ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਸਾਰਿਆਂ ਨੂੰ ਹੈਪੀ ਲੋਹੜੀ। ਅੱਜ ਲੋਹੜੀ ਦਾ ਦਿਨ ਆ ਤੇ ਸਰਦਾਰਨੀ ਜੀ ਕਰ ਰਹੇ ਆ ਸਾਗ ਦੀ ਤਿਆਰੀ। ਸਵੇਰ ਦਾ ਟਾਈਮ ਆ, ਦੋ ਵਾਰੀ ਚਾਹ ਪੀ ਲਈ ਆ, ਇੱਕ ਵਾਰੀ ਫੇਰ ਧਰੀ ਆ। ਤੇ ਆਹ ਇੱਧਰ ਵੇਖ ਲਓ, ਪਾਲਕ ਪੂਲਕ ਲੈ ਆਂਦੀ, ਟਮਾਟਰ ਟਮੂਟਰ ਲੈ ਆਂਦੇ ਆ ਤੇ ਅੰਦਰ ਡਏ ਆ ਸਰਦਾਰਨੀ ਜੀ। ਹਾਂਜੀ, ਕੀ ਕਰ ਰਹੇ ਜੇ?
ਟੋਕਾ ਡਏ ਧੋਣ, ਸਾਗ ਦੀ ਤਿਆਰੀ ਹੋਣ ਡਈ ਆ।
ਟੋਕੇ ਦੀ ਸਫਾਈ ਕਰਨ ਡੇ ਜੇ?
ਹਾਂ, ਪਹਿਲਾਂ ਤੇਲ ਲਾਇਆ ਸੀ ਇਹਨੂੰ।
ਹਾਂਜੀ।
ਹੁਣ ਤਾਂ ਸਖਤ ਜਿਹਾ ਹੋਇਆ, ਹੁਣ ਥੋੜਾ ਢਿੱਲਾ ਹੋ ਜਾਊਗਾ।
ਸਾਗ ਗਾਇਜ਼ ਅਸੀਂ ਦੋ ਜਣੇ ਆ, ਸਮਰ ਗਿਆ ਨਾਨਕੇ। ਸਾਗ ਅਸੀਂ ਸ਼ਗਨ ਹੀ ਕਰਨਾ, ਥੋੜਾ ਜਿਹਾ ਬਣਾਉਣਾ।
ਬਾਕੀ ਤੇ ਸਾਰੇ ਬਣਾਉਂਦੇ ਨੇ।
ਇਹ ਨਾ ਕਿਹੋ ਕਿ ਥੋੜਾ ਜਿਹਾ ਸਾਗ ਆ।
ਇਹ ਜ਼ਰੂਰ ਦੱਸਿਓ ਵੀ ਭਲਾ ਕੌਣ ਕੌਣ ਬਣਾਉਂਦਾ ਮਾਘੀ ਤੇ ਸੁੱਚਾ ਸਾਗ।
ਹਾਂ, ਇਹ ਦੱਸਿਓ ਕਿ ਮਾਘੀ ਵਾਲੇ ਦਿਨ ਕਿਹੜਾ ਕਿਹੜਾ, ਕੌਣ ਕੌਣ ਸਾਗ ਬਣਾਉਂਦਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
100 ਚੋਂ 80 ਬੰਦਿਆਂ ਨੂੰ ਤੇ ਪਤਾ ਹੋਊਗਾ, ਬਾਕੀ ਮੇਰੇ ਹਿਸਾਬ ਨਾਲ ਮੁਸ਼ਕਲ ਹੈ, ਜਿਹੜੇ ਤਾਂ ਹੁਣ ਦੀ ਜਰਨੀ 'ਚ ਨਹੀਂ ਪਤਾ ਨਾ, ਹਨਾ?
ਹਾਂ, ਏਦਾਂ ਹੋ ਸਕਦਾ।
ਹੁਣ ਦੇ ਸਮੇਂ ਵਾਲੇ ਜਿਹੜੇ ਨੇ, ਉਹਨਾਂ ਮੁਸ਼ਕਲ ਹੈ, ਪਹਿਲੀਆਂ ਬੀਬੀਆਂ ਚਲੋ ਸਾਰਿਆਂ ਨੂੰ ਪਤਾ ਹੀ ਹੈ।
ਸਾਰਿਆਂ ਨੂੰ ਪਤਾ ਕਿ ਮਾਘੀ ਵਾਲੇ ਦਿਨ ਸਾਗ ਖਾਂਦੇ ਆ।
ਸਾਗ, ਖਿਚੜੀ, ਰੋਹ ਦੀ ਖੀਰ, ਦਹੀਂ।
ਦਹੀਂ, ਇੱਕ ਦਹੀਂ ਤੇ ਖਿਚੜੀ, ਹਾਂ।
ਹਾਂ, ਸਾਗ।
ਮਾਘੀ ਵਾਲੇ ਦਿਨ, ਕੱਲ ਦੇ ਦਿਨ ਯਾਨੀ ਕਿ 14 ਤਰੀਕ ਨੂੰ।
ਮੈਂ ਥੋੜਾ ਜਿਹਾ ਨਮਕ।
ਸੋ ਇੱਧਰ ਚਾਹ ਰਿੱਝ ਰਹੀ ਆ ਪੂਰੀ। ਸੋ ਉਹ ਧੁੰਦ ਪਈ ਆ ਤੇ ਅਜੇ ਧੁੱਪ ਲੱਗੂਗੀ ਤੇ ਬੱਚੇ ਚੜ੍ਹਨਗੇ ਕੋਠਿਆਂ ਤੇ। ਪਰ ਬੱਚਿਆਂ ਨੂੰ ਰਾਤ ਮੈਨੂੰ ਪਤਾ ਕਿ ਨੀਂਦ ਨਹੀਂ ਆਈ ਹੋਣੀ ਰਾਤ। ਕਿ ਨਹੀਂ? ਮੈਂ ਕਿਹਾ ਬੱਚਿਆਂ ਨੂੰ ਰਾਤ ਨੀਂਦ ਨਹੀਂ ਆਈ ਹੋਣੀ।
ਉਹ ਵਿਚਾਰੇ ਉਡੀਕਣ ਡਏ ਸੂਰਜ ਨਿਕਲੇ ਤੇ ਚੜ੍ਹੀਏ, ਪਰ ਕਈ ਚੜ੍ਹ ਗਏ ਵਿਚਾਰੇ ਜਿਹੜੇ ਸ਼ੌਕੀਨ।
ਹਾਂ।
ਸਮਰ ਸਾਡਾ ਵੀ ਚੜ੍ਹ ਗਿਆ ਹੋਣਾ, ਉਹਨੂੰ ਕਿਹੜੀ ਨੀਂਦ ਆਈ ਹੋਣੀ।
ਸਹੀ ਗੱਲ। ਤੇ ਹੁਣ ਲੱਗੇ ਆਂ ਜੀ ਆਪਾਂ ਸਾਗ ਨੂੰ ਧੋ ਬਣਾ ਕੇ ਰੱਖਣ, ਪਾਲਕ ਧੋਣ ਡੇ ਆ ਤੇ ਮੈਂ ਬਣ ਗਿਆ।
ਪਾਲਕ ਅਜੇ ਚੁਣਨ ਡਏ।
ਚੁਣਦੇ ਆ ਜੀ?
ਅਜੇ ਚੁਣਨ ਡਏ, ਚੁਣ ਕੇ ਕੱਟਣ ਡਏ ਆ ਕਿ ਹੁਣ।
ਤੇ ਮੈਂ ਬਣ ਗਿਆ ਰਾਮੂ।
ਜੀ, ਆਪਾਂ ਕੁਝ ਸਾਗ ਚੀਰ ਕੇ ਪਾ ਆਏ ਆ ਤੇ ਕੁਝ ਸਾਡਾ ਰਹਿ ਗਿਆ ਚੀਰਨ ਵਾਲਾ। ਆਹ ਦੇਖੋ, ਆਪਾਂ ਬਹਿ ਗਏ ਆਂ ਹੁਣ। ਨਾਲ ਨਾਲ ਆਪਾਂ ਮੂੰਗਫਲੀਆਂ ਖਾਧੀਆਂ ਤੇ ਨਾਲ ਨਾਲ ਆਪਾਂ ਸਾਗ ਚੀਰ ਕੇ ਪਾ ਲਿਆ ਤੇ ਕੁਝ ਆਪਣਾ ਚੀਰਿਆ ਗਿਆ, ਕੁਝ ਆਪਣਾ ਰਹਿ ਗਿਆ। ਤੇ ਹੋਰ ਸੁਣਾਓ ਤੁਸੀਂ, ਲੋਹੜੀ ਕਿੱਦਾਂ ਦੀ ਲੰਘਣ ਡਈ ਭੈਣ ਭਰਾਵਾਂ ਦੀ?
ਇਦਾਂ ਦੀ ਮਨਾਉਣ ਡਏ ਲੋਹੜੀ। ਸਾਡੀ ਤੇ ਸਾਰੀ ਦਿਹਾੜੀ ਲੰਘ ਗਈ ਸਾਗ ਦੇ ਵਿੱਚ ਹੀ। ਸਮਰ ਵੀ ਨਹੀਂ ਹੈਗਾ, ਤਦ ਵੀ ਸਾਡਾ ਸਾਰੀ ਦਿਹਾੜੀ ਅੱਜ ਲੋਹੜੀ ਦਾ ਇਦਾਂ ਇੰਜੋਇਮੈਂਟ ਹੋ ਗਿਆ। ਚਲੋ, ਇਹ ਵੀ ਕੰਮ ਹੀ ਆ, ਕੱਲ ਵੇਖ ਲਾਂਗੇ ਮਾਹੌਲ। ਚੱਲ 2 ਦਿਨ ਤੇ ਰਹਿਣੀ ਆ ਲੋਹੜੀ। ਠੰਡ ਬੜੀ ਆ ਅੱਜ, ਕੱਲ ਸਗੋਂ ਧੁੱਪ ਲੱਗ ਗਈ ਸੀ, ਅੱਜ ਧੁੱਪ ਲੱਗੀ ਨਹੀਂ। ਬੱਚੇ ਵਿਚਾਰੇ ਇੰਜੋਇਮੈਂਟ ਕਰਨਾ ਸੀ, ਉਹਨਾਂ ਦੀ ਵਿਚਾਰਿਆਂ ਦੀ ਬੱਦਲਵਾਈ ਦੇ ਵਿੱਚ ਲੋਹੜੀ ਕਾਹਦੀ। ਕੱਲ ਸਗੋਂ 1 ਵਜੇ ਲੱਗ ਗਈ, ਅੱਜ ਲੱਗੀ ਨਹੀਂ ਧੁੱਪ। ਠੰਡ ਬਹੁਤ ਆ, ਹਵਾ ਵੂ ਵੀ ਉਹੋ ਜਿਹੀ ਆ। ਚਲੋ ਇੰਜੋਇਮੈਂਟ ਕਰਨ ਡਏ ਗੁੱਡੀਆਂ ਵਾਲੇ ਜਿੰਨਾ ਕਰਨਾ। ਭੈਣ ਭਰਾ ਚੜੇ ਕੋਠਿਆਂ ਤੇ ਜਿਹੜੇ ਜਿਹੜੇ ਵੇਖਣ ਡਏ। ਅਸੀਂ ਤੇ ਵੇਖ ਲਓ ਸਾਗ ਵੱਲ ਹੋਏ ਆ।